ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ। ਅੱਜ ਅਸੀਂ ਫੇਰ ਹਾਜ਼ਰ ਹਾਂ ਸੂਟਸ ਲੈ ਕੇ। ਕਸ਼ਮੀਰੀ ਸੂਟਸ ਰਹਿਣਗੇ, ਬਹੁਤ ਪਿਆਰੇ ਨੇ, ਅੱਡ ਅੱਡ ਫੈਬਰਿਕਸ ਨੇ ਸਾਰੇ, ਸਭ ਦੀਆਂ ਕਢਾਈਆਂ ਡਿਫਰੈਂਟ ਨੇ। ਜਿਹੜਾ ਵੀ ਸੂਟ ਚੰਗਾ ਲੱਗਦਾ ਉਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਸੂਟ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ ਜੀ ਸਾਡਾ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ। ਬਹੁਤ ਪਿਆਰੇ ਸੂਟਸ ਰਹਿਣਗੇ। ਹੁਣ ਤੱਕ ਜਿੰਨੇ ਵੀ ਭੈਣਾਂ ਤੱਕ ਸੂਟਸ ਪਹੁੰਚੇ ਨੇ, ਸਾਰਿਆਂ ਨੇ ਫੀਡਬੈਕ ਬਹੁਤ ਵਧੀਆ ਕਿਹਾ ਹੈ, ਹਨਾ? ਤੇ ਅੱਗੇ ਵੀ ਅਸੀਂ ਉਸੇ ਟਾਈਪ ਦੇ ਸੂਟਸ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟਸ ਰਹਿਣਗੇ ਜੀ, ਬਹੁਤ ਹੀ ਪਿਆਰੇ। ਫੈਬਰਿਕਸ ਵਿਸਕੋਸ ਦੇ ਰਹਿਣਗੇ, ਪਿਓਰ ਫੈਬਰਿਕ ਇਹਨਾਂ ਵਿੱਚ ਕੋਈ ਨਹੀਂ, ਸਾਰੇ ਫੈਬਰਿਕਸ ਨੇ ਮਿਕਸ ਫੈਬਰਿਕ ਰਹੂਗਾ ਵਿਸਕੋਸ ਦਾ। ਬਹੁਤ ਸੋਹਣਾ ਪਹਿਲਾਂ ਬੇਜ ਕਲਰ ਦੇ ਉੱਤੇ ਹੈ, ਬਹੁਤ ਹੀ ਪਿਆਰਾ ਸੂਟ ਹੈ ਤੇ ਜਿਹਦੀ ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਊਗੀ। ਤੁਸੀਂ ਕਲੋਜ਼ ਅਪ ਦੇਖ ਸਕਦੇ ਹੋ ਪਹਿਲਾਂ ਐਮਬ੍ਰੋਇਡਰੀ ਦਾ, ਇਸ ਤਰੀਕੇ ਦੇ ਨਾਲ ਇਹ ਸੂਟ ਰਹੂਗਾ ਜੀ। ਕਲੋਜ਼ ਅਪ ਐਮਬ੍ਰੋਇਡਰੀ ਦਾ ਦੇਖੋ, ਬਹੁਤ ਹੀ ਬਰੀਕ ਕਢਾਈ ਹੈ, ਬਲੈਕ ਧਾਗੇ ਦੇ ਨਾਲ ਨਾਲ ਹਲਕਾ ਜਿਹਾ ਜ਼ਰੀ ਬਾਜ਼ੂਆਂ ਦਿੱਤੇ ਨੇ। ਬਹੁਤ ਬਰੀਕ ਕੰਮ ਹੈ ਜੀ, ਬਹੁਤ ਬਰੀਕ ਕੰਮ ਰਹੂਗਾ। ਤੇ ਇਹਦੇ ਨਾਲ ਜਿਹੜਾ ਸਟਾਲ ਆਊਗਾ, ਬਹੁਤ ਸੋਹਣਾ ਸਟਾਲ ਹੈ ਜੀ, ਬਹੁਤ ਹੀ ਪਿਆਰਾ, ਜਿਹਦੇ ਤੇ ਕੀ ਰਹਿਣਗੀਆਂ ਬੂਟੀਆਂ, ਜਿਹਦੇ ਤੇ ਰਹਿਣਗੀਆਂ ਬੂਟੀਆਂ ਬਹੁਤ ਹੀ ਪਿਆਰੀਆਂ ਨੇ। ਢਾਈ ਮੀਟਰ ਦਾ ਇਹ ਸਟਾਲ ਰਹੂਗਾ ਤੇ ਵਿਡਥ ਇਸ ਦੀ ਇਸ ਤਰੀਕੇ ਦੇ ਵਿਡਥ ਇਸ ਦੀ ਇਸ ਤਰੀਕੇ ਦੇ ਨਾਲ ਹੈ। ਬਹੁਤ ਸੋਹਣਾ ਸੂਟ ਹੈ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲਿਓ, ਸਾਨੂੰ ਸਕਰੀਨਸ਼ਾਟ ਲੈ ਕੇ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ ਚੁਰਾਨਵੇਂ ਇੱਕ ਸੌ ਸਤੱਤਰ ਦਸ ਚਾਰ ਸੌ ਬੱਤੀ। ਅਗਲਾ ਜਿਹੜਾ ਸੂਟ ਹੈ ਜੀ, ਆਫ ਵਾਈਟ ਦੇ ਉੱਤੇ ਹੈ। ਆਫ ਵਾਈਟ ਦੇ ਉੱਤੇ ਬਹੁਤ ਹੀ ਪਿਆਰਾ ਡਿਫਰੈਂਟ ਪੈਟਰਨ ਦਾ, ਇਹ ਪੈਟਰਨ ਅਸੀਂ ਲੈ ਕੇ ਨਹੀਂ ਆਏ ਸੀਗੇ। ਪਿਓਰ ਵੂਲ ਦੇ ਉੱਤੇ ਰਹੂਗਾ ਜੀ, ਇਹ ਪਿਓਰ ਵੂਲ ਦੇ ਉੱਤੇ ਰਹੂਗਾ। ਪੈਟਰਨ ਦੀ ਲੁੱਕ ਇਸ ਤਰੀਕੇ ਦੇ ਨਾਲ ਹੈ ਜੀ, ਇਸ ਤਰੀਕੇ ਦੇ ਨਾਲ ਹੈ। ਨੈਕ ਲਾਈਨ ਬਣੀ ਹੋਈ ਹੈ, ਲੰਬੀਆਂ ਵੇਲਾਂ ਨੇ ਤੇ ਘੇਰਾ ਜੀ। ਐਮਬ੍ਰੋਇਡਰੀ ਦੀ ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ। ਫੈਬਰਿਕ ਪਿਓਰ ਦਾ ਰਹੂਗਾ, ਬਿਲਕੁਲ ਫਾਈਨ ਰਹੂਗਾ, ਲਾਈਟ ਵੇਟਡ ਰਹੂਗਾ ਜੀ। ਤੇ ਆਹ ਇਹਨਾਂ ਦੇ ਘੇਰੇ ਦੇ ਉੱਤੇ ਰਹੂਗਾ, ਇਹ ਇਹਨਾਂ ਦੇ ਘੇਰੇ ਦੇ ਉੱਤੇ ਰਹੂਗਾ। ਜਿਹੜਾ ਇਹ ਫੈਬਰਿਕ ਹੈ, ਇਹਨਾਂ ਦੀਆਂ ਸਲੀਵਸ ਨੇ ਜੀ ਇਸ ਤਰੀਕੇ ਦੇ ਨਾਲ, ਸਲੀਵਸ ਦੇ ਉੱਤੇ, ਬਾਹਾਂ ਦੇ ਉੱਤੇ ਇਹ ਬਾਰਡਰ ਰਹੂਗਾ, ਬਾਰਡਰ ਹੈ ਜੀ। ਤੇ ਇਸੇ ਤਰੀਕੇ ਦੇ ਨਾਲ ਹੀ ਇਹਦੇ ਸਟਾਲ ਦੇ ਪੱਲੇ ਨੇ ਜੀ, ਸਟਾਲ ਦੇ ਪੱਲੇ ਨੇ, ਬਹੁਤ ਹੀ ਪਿਆਰੇ ਰਹਿਣਗੇ ਇਸ ਤਰੀਕੇ ਦੇ ਨਾਲ, ਜਿਵੇਂ ਸੂਟ ਦੇ ਘੇਰੇ ਦੇ ਹੇਠਾਂ ਸੀਗਾ ਉਸ ਤਰੀਕੇ ਦੇ ਨਾਲ। ਬਹੁਤ ਸੋਹਣਾ ਸੂਟ ਹੈ, ਆਫ ਵਾਈਟ ਦੇ ਉੱਤੇ ਹੈ, ਬਹੁਤ ਪਿਆਰੀ ਡਿਫਰੈਂਟ ਕਲਰ ਐਮਬ੍ਰੋਇਡਰੀ ਹੈ ਜੀ। ਨੈਕਸਟ ਹੈਗੇ ਜੀ ਐਵਰਗ੍ਰੀਨ, ਬਲੈਕ ਹਮੇਸ਼ਾ ਇਨ ਡਿਮਾਂਡ ਰਹਿੰਦਾ, ਬਹੁਤ ਸੋਹਣਾ ਇਹ ਸੂਟ ਰਹੂਗਾ, ਬਲੈਕ ਦੇ ਉੱਤੇ ਹੈ ਜੀ ਇਹ। ਤੇ ਇਹਦਾ ਓਵਰਆਲ ਲੁੱਕ ਭੈਣੋ ਇਸ ਤਰੀਕੇ ਦੇ ਨਾਲ ਹੈ, ਓਵਰਆਲ ਲੁੱਕ ਭੈਣੋ ਇਸ ਤਰੀਕੇ ਦੇ ਨਾਲ ਹੈ, ਬਹੁਤ ਸੋਹਣੀ ਨੈਕ ਲਾਈਨ ਬਣਿਆ ਹੋਇਆ, ਸਾਰੇ ਸੂਟ ਦੇ ਉੱਤੇ ਜਾਲ ਹੈ। ਫੈਬਰਿਕ ਇਹ ਵਿਸਕੋਸ ਦਾ ਰਹੂਗਾ ਜੀ, ਫੈਬਰਿਕ ਇਹ ਵਿਸਕੋਸ ਦਾ ਰਹੂਗਾ, ਇਹ ਪਿਓਰ ਦਾ ਨਹੀਂ ਹੈਗਾ, ਪਰ ਬਹੁਤ ਫਾਈਨ ਐਮਬ੍ਰੋਇਡਰੀ ਹੈ, ਬਹੁਤ ਫਾਈਨ ਲਾਈਟ ਵੇਟਡ ਹੀ ਇਹ ਸੂਟ ਰਹੂਗਾ ਜੀ। ਤੇ ਜਿਹੜੀਆਂ ਇਹਨਾਂ ਦੇ ਬਾਹਾਂ ਦੇ ਉੱਤੇ ਹੈਗੇ ਆ, ਬਾਹਾਂ ਦੇ ਉੱਤੇ, ਇਹਦੇ ਬਾਹਾਂ ਦੇ ਉੱਤੇ ਕੁਛ ਨਹੀਂ ਹੈਗਾ ਜੀ। ਤੇ ਜਿਹੜਾ ਇਹਦਾ ਸਟਾਲ ਹੈ, ਸਟਾਲ ਦੇ ਪੱਲਿਆਂ ਤੇ ਇਸ ਤਰੀਕੇ ਦੇ ਨਾਲ ਇਹ ਪੱਲੇ ਰਹਿਣਗੇ ਤੇ ਵਿੱਚ ਇਹਨਾਂ ਦੀ ਬੁੱਟੀ ਰਹੂਗੀ, ਬੁੱਟੀ ਰਹੂਗੀ ਪੱਲਿਆਂ ਦੇ ਉੱਤੇ ਇਹ ਐਮਬ੍ਰੋਇਡਰੀ ਹੈ। ਬਹੁਤ ਹੀ ਸੋਹਣਾ ਇਹ ਸੂਟ ਜਾਂਦਾ। ਜੇ ਇਹ ਸੂਟ ਚੰਗਾ ਲੱਗਦਾ ਤਾਂ ਇਹਦਾ ਸਕਰੀਨਸ਼ਾਟ ਲੈ ਲਓ। ਨੈਕਸਟ ਹੈ ਜੀ, ਉਦੋਂ ਵੀ ਪਿਆਰਾ ਹੈ, ਬੇਜ ਦੇ ਉੱਤੇ ਹੈ, ਸਕਿਨ ਕਲਰ ਦੇ ਉੱਤੇ ਹੈ, ਜਿਹੜਾ ਕਿ ਐਵਰਗ੍ਰੀਨ ਹੈ। ਇਹ ਰੰਗ ਹਮੇਸ਼ਾ ਹੀ ਇਨ ਡਿਮਾਂਡ ਰਹਿੰਦਾ, ਸਰਦੀਆਂ ਦੇ ਵਿੱਚ ਬਹੁਤ ਸੋਹਣੇ ਲੱਗਦੇ ਨੇ, ਹਨਾ। ਤੇ ਇਸ ਤਰੀਕੇ ਦੇ ਨਾਲ ਇਹਦਾ ਨੈਕ ਲਾਈਨ ਹੈ ਜੀ, ਨੈਕ ਲਾਈਨ ਰਹੂਗਾ ਇਸ ਤਰੀਕੇ ਦੇ ਨਾਲ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਹੈ, ਵਿੱਚ ਸ਼ਰਟ ਦੇ ਰਹਿਣਗੀਆਂ ਬੁੱਟੀਆਂ ਤੇ ਐਡਾ ਸੋਹਣਾ ਹੀ ਇਹਦਾ ਘੇਰਾ ਰਹੂਗਾ। ਇਹਦੀ ਲੈਂਥ ਨੀਅਰ ਅਬਾਊਟ ਪੰਤਾਲੀ ਦੇ ਨੀਅਰ ਅਬਾਊਟ ਰਹੂਗੀ ਜੀ, ਪੰਤਾਲੀ ਦੇ ਨੀਅਰ ਅਬਾਊਟ, ਪੰਤਾਲੀ ਚੁਤਾਲੀ ਦੇ ਨੀਅਰ ਅਬਾਊਟ ਇਹਦੀ ਲੈਂਥ ਰਹੂਗੀ। ਤੇ ਇਹ ਇਹਨਾਂ ਦੀਆਂ ਰਹਿਣਗੀਆਂ ਬਾਹਾਂ ਦੇ ਉੱਤੇ ਬਾਰਡਰ ਆਊਗਾ ਜੀ, ਇਹ ਇਹਨਾਂ ਦੇ ਬਾਹਾਂ ਦੇ ਉੱਤੇ ਬਾਰਡਰ ਆਊਗਾ। ਬਹੁਤ ਹੀ ਪਿਆਰਾ ਇਹ ਕਲਰ ਹੈ, ਬਹੁਤ ਸੋਹਣਾ ਫੈਬਰਿਕ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਜਿਹੜਾ ਇਹਦੇ ਨਾਲ ਸਟਾਲ ਰਹੂਗਾ ਜੀ, ਉਹ ਇਸ ਤਰੀਕੇ ਦੇ ਨਾਲ ਹੈ, ਇਸ ਤਰੀਕੇ ਦੇ ਨਾਲ ਰਹੂਗਾ। ਬੜਾ ਸੋਹਣਾ ਸਟਾਲ ਹੈ ਜੀ। ਸਟਾਲ ਦੇ ਵਿੱਚ ਇਨ ਬਿਟਵੀਨ ਸਾਰੇ ਦੇ ਵਿੱਚ ਬਹੁਤ ਸੰਘਣੀਆਂ ਬੁੱਟੀਆਂ ਨੇ ਤੇ ਨਾਲ ਪੱਲਿਆਂ ਦੇ ਉੱਤੇ ਬੜਾ ਸੋਹਣਾ ਬਾਰਡਰ ਹੈ। ਜੇ ਇਹ ਸੂਟ ਚੰਗਾ ਲੱਗਦਾ ਤੇ ਇਹਦਾ ਸਕਰੀਨਸ਼ਾਟ ਲੈ ਲਓ। ਅਗਲਾ ਸੂਟ ਉਦੋਂ ਵੀ ਹੀ ਪਿਆਰਾ ਹੈ, ਬਹੁਤ ਸਟਲ ਜਿਹਾ ਕਲਰ ਹੈ, ਬੜਾ ਸੂਦਿੰਗ ਜਿਹੀ ਐਮਬ੍ਰੋਇਡਰੀ ਹੈ, ਬਹੁਤ ਬਰੀਕ ਧਾਗੇ ਦੀ ਐਮਬ੍ਰੋਇਡਰੀ ਹੈ, ਬਹੁਤ ਹੀ ਪਿਆਰਾ ਸਾਰੇ ਸੂਟ ਦੇ ਵਿੱਚ ਰਹੂਗਾ ਜੀ ਜਾਲ। ਕਲਰ ਸਕੀਮ ਤੁਸੀਂ ਦੇਖ ਸਕਦੇ ਹੋ, ਫੈਬਰਿਕ ਰਹੂਗਾ ਵਿਸਕੋਸ ਦਾ, ਬਹੁਤ ਲਾਈਟ ਵੇਟਡ ਹੈ, ਬਹੁਤ ਸੌਫਟ ਹੈ ਜੀ। ਐਮਬ੍ਰੋਇਡਰੀ ਦਾ ਪੈਟਰਨ ਤੁਸੀਂ ਦੇਖ ਸਕਦੇ ਹੋ, ਆਰੀ ਦਾ ਕੰਮ ਰਹੂਗਾ ਤੇ ਬਰੀਕ ਕੰਮ ਹੈ, ਬੜੇ ਸੋਹਣੇ ਸੂਦਿੰਗ ਜੇ ਸਟਲ ਜੇ ਕਲਰ ਲੱਗੇ ਹੋਏ ਨੇ, ਕੋਈ ਵੀ ਅੱਖਾਂ ਨੂੰ ਖਾਣ ਵਾਲਾ ਚੁਭਵਾਂ ਰੰਗ ਨਹੀਂ ਹੈਗਾ। ਹਰ ਏਜ ਦਾ ਇਸ ਨੂੰ ਪਾ ਸਕਦਾ ਹੈ, ਬਜ਼ੁਰਗ ਵੀ ਪਾ ਸਕਦੇ ਨੇ ਤੇ ਦਰਮਿਆਨੀ ਏਜ ਦੇ ਵਿੱਚ ਯੰਗਸਟਰਸ ਵੀ। ਬਹੁਤ ਸੋਹਣਾ ਕਲਾਸੀ ਜਿਹਾ ਪੀਸ ਰਹੂਗਾ ਜੀ, ਬੜਾ ਸੋਹਣਾ ਕਲਾਸੀ ਜਿਹਾ ਇਹ ਪੀਸ ਹੈ। ਤੇ ਇਹਦਾ ਸਟਾਲ ਹੈ ਜੀ, ਬੜਾ ਪਿਆਰਾ ਇਹਦਾ ਸਟਾਲ ਹੈ। ਸਟਾਲ ਦੇ ਉੱਤੇ ਕੀ ਹੈ ਇਹਦੀ ਲਾਈਕ ਇਸ ਤਰੀਕੇ ਦੇ ਨਾਲ ਵੇਲ ਰਹੂਗੀ ਜੀ, ਫੋਰ ਸਾਈਡਡ ਇਸ ਤਰੀਕੇ ਦੇ ਨਾਲ ਵੇਲ ਰਹੂਗੀ, ਜਿਹੜੀ ਕਿ ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਕੀਤੀ ਗਈ ਹੈ ਤੇ ਪੱਲਿਆਂ ਦੇ ਉੱਤੇ ਰਹੂਗੀ ਇਸ ਤਰੀਕੇ ਦੀ ਐਮਬ੍ਰੋਇਡਰੀ। ਬੜੇ ਸੋਹਣੇ ਇਹਨਾਂ ਦੇ ਵੀਵਿੰਗ ਦੇ ਵਿੱਚ ਟਾਸਲਸ ਬਣੇ ਹੋਏ ਨੇ ਤੇ ਨਾਲੇ ਸਾਰੀ ਐਮਬ੍ਰੋਇਡਰੀ ਹੈ। ਨੈਕਸਟ ਦੋ ਪੀਸਿਸ ਨੇ ਜਿਹੜੇ ਸਾਡੇ ਕੋਲੇ ਕਲਮਕਾਰੀ ਕੋਲੇ ਕਲਮਕਾਰੀ ਦੇ ਨੇ, ਕਲਰਫੁਲ ਨੇ ਜੀ ਤੇ ਆਰੀ ਦਾ ਉੱਤੇ ਉੱਤੇ ਹਾਈਲਾਈਟ ਕੀਤਾ ਗਿਆ। ਫੈਬਰਿਕ ਰਹੂਗਾ ਜੀ ਇਹ ਵਿਸਕੋਸ ਦਾ।
ਇਸ ਤਰੀਕੇ ਦੇ ਨਾਲ ਹੈ ਜੀ। ਬੜਾ ਸੋਹਣਾ ਇਹ ਪੀਸ ਹੈ, ਹਾਈਲਾਈਟ ਕੀਤਾ ਗਿਆ ਆਰੀ ਦੇ ਨਾਲ, ਮਲਟੀ ਕਲਰਸ ਦੇ ਵਿੱਚ ਦਿੱਤਾ ਗਿਆ ਹੈ ਜੀ ਇਹ। ਤੇ ਬੈਕ ਸਾਈਡ ਵੀ ਇਸ ਤਰੀਕੇ ਦੇ ਨਾਲ ਰਹੂਗੀ। ਫਰੰਟ ਦੇ ਉੱਤੇ ਆਰੀ ਦਾ ਕਵਰ ਕੀਤਾ, ਕੰਮ ਕੀਤਾ ਗਿਆ ਤੇ ਇਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ, ਸਾਈਡਸ ਤੇ ਇਹਨਾਂ ਦੀਆਂ ਇਹ ਬਾਹਾਂ ਰਹਿਣਗੀਆਂ। ਤੇ ਜਿਹੜਾ ਇਹਦਾ ਬਾਟਮ ਹੈ ਜੀ, ਉਹ ਪਲੇਨ ਰਹੂਗਾ, ਪਲੇਨ ਨਹੀਂ, ਪ੍ਰਿੰਟਡ ਹੈ। ਬਾਟਮ ਇਸ ਦਾ ਆਲ ਓਵਰ ਪ੍ਰਿੰਟਡ ਰਹੂਗਾ ਜੀ, ਆਲ ਓਵਰ ਪ੍ਰਿੰਟਡ ਰਹੂਗਾ। ਇਸ ਕਲਰ ਦਾ ਬਾਟਮ ਰਹੂਗਾ ਜਿਹਦੇ ਪੌਂਚਿਆਂ ਦੇ ਉੱਤੇ ਐਮਬ੍ਰੋਇਡਰੀ ਆਊਗੀ। ਇਹਦੇ ਨਾਲ ਸਟਾਲ ਹੈ ਜੀ। ਜੈਨੂਅਨ ਪ੍ਰਾਈਸ ਦੇ ਨੇ, ਦਰਮਿਆਨੀ ਜਿਹੀ ਪ੍ਰਾਈਸ ਦੇ ਨੇ, ਬਹੁਤੇ ਮਹਿੰਗੇ ਨਹੀਂ ਹੈਗੇ। ਰੂਟੀਨ ਵੇਅਰ ਨੇ, ਕੈਜੂਅਲ ਵੇਅਰ ਨੇ। ਤੁਸੀਂ ਇਹਨਾਂ ਨੂੰ ਰੂਟੀਨ 'ਚ ਪਾ ਕੇ ਵਧੀਆ ਸੋਹਣਾ ਕੈਰੀ ਕਰ ਸਕਦੇ ਹੋ। ਇਹ ਇਹਨਾਂ ਦਾ ਸਟਾਲ ਹੈ ਜੀ, ਬਹੁਤ ਹੀ ਪਿਆਰਾ। ਜਿਹੜਾ ਅਗਲਾ ਕਲਰ ਹੈ, ਬੜਾ ਸੋਹਣਾ ਪਿੰਕ ਜਿਹਾ ਕਲਰ ਹੈ, ਪਿੰਕਿਸ਼ ਪੀਚ ਦਾ ਕਲਰ ਹੈ। ਨਾ ਤਾਂ ਇਹ ਪ੍ਰੋਪਰ ਪਿੰਕ ਹੈ ਤੇ ਨਾ ਇਹ ਪੀਚ ਹੈ, ਦਰਮਿਆਨਾ ਜਿਹਾ ਵਿਚਕਾਰਲਾ ਜਿਹਾ ਇਹ ਸ਼ੇਡ ਹੈ। ਬਹੁਤ ਸੋਹਣਾ ਹੈਗਾ ਇਹ ਸ਼ੇਡ। ਕਲਮਕਾਰੀ ਦਾ ਹੀ ਇਹ ਪੀਸ ਰਹੂਗਾ ਤੇ ਸੇਮ ਪੈਟਰਨ ਹੈ ਜੀ, ਆਲਮੋਸਟ ਸੇਮ ਸਟਿਚਿੰਗ ਸਟਾਈਲ ਦੇ ਵਿੱਚ ਚਲਿਆ ਜਾਊਗਾ। ਤੁਸੀਂ ਇਹਨਾਂ ਦੇ ਕਾਫਤਾਨ ਸਟਿਚ ਕਰਾਉਣੇ ਨੇ, ਫਰਨ ਕਰਾਉਣੇ ਨੇ, ਪੰਜਾਬੀ ਸਟਾਈਲ ਨਾਲ ਕਰਾਉਣੇ, ਜਿਹੜਾ ਵੀ ਸਟਾਈਲ ਨਾਲ ਸਟਿਚ ਕਰਾਉਣਾ ਤਾਂ ਅਸੀਂ ਕਸਟਮਾਈਜ਼ਡ ਸਟਿਚਿੰਗ ਪ੍ਰੋਵਾਈਡ ਕਰਦੇ ਹਾਂ। ਬੈਕ ਸਾਈਡ ਤੋਂ ਇਸ ਤਰੀਕੇ ਦੇ ਨਾਲ ਹੈ, ਕਲਮਕਾਰੀ ਦਾ ਇਹ ਪ੍ਰਿੰਟ ਰਹੂਗਾ ਜੀ, ਆਲ ਓਵਰ ਹੈ। ਤੇ ਜਿਹੜਾ ਇਹਦਾ ਬਾਟਮ ਦਾ ਰਹੂਗਾ, ਬਾਟਮ ਦਾ ਇਸ ਤਰੀਕੇ ਦੇ ਨਾਲ ਹੈ। ਬਾਟਮ ਦੇ ਉੱਤੇ ਸੈਲਫ ਰਹੂਗਾ ਜੀ ਤੇ ਇਹ ਰਹੂਗਾ ਇਹਦੇ ਪੌਂਚਿਆਂ ਦੇ ਉੱਤੇ। ਬੜਾ ਸੋਹਣਾ ਇਹਦਾ ਸਟਾਲ ਹੈ ਜੀ। ਦਰਮਿਆਨੀ ਐਵਰੇਜ ਦੀ ਪ੍ਰਾਈਸ ਹੈ, ਕੋਈ ਬਹੁਤਾ ਨਹੀਂ ਹੈਗਾ। ਰੈਗੂਲਰ ਵੇਅਰ ਨੇ ਜੀ, ਰੈਗੂਲਰ ਵੇਅਰ ਨੇ। ਇਸ ਤਰੀਕੇ ਦੇ ਨਾਲ ਇਹ ਇਹਦੇ ਪੱਲੇ ਨੇ। ਉਮੀਦ ਕਰਦੀ ਹਾਂ ਜਿੰਨੇ ਵੀ ਫੈਬਰਿਕਸ ਤੇ ਡਿਜ਼ਾਈਨਸ ਅਸੀਂ ਲੈ ਕੇ ਆਏ ਹਾਂ, ਤੁਹਾਨੂੰ ਚੰਗੇ ਲੱਗੇ ਹੋਣਗੇ। ਜੇ ਚੰਗੇ ਲੱਗੇ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ। ਜੇ ਚੰਗੀ ਵੀ ਲੱਗੀ ਤਾਂ ਆਪਣੇ ਫਰੈਂਡਸ ਦੇ ਨਾਲ, ਸਹੇਲੀਆਂ ਨਾਲ ਜ਼ਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।